ਕਹਿੰਦੇ ਨੇ ਸ਼ੌਂਕ ਦੀ ਕੋਈ ਹੱਦ ਨਹੀਂ ਹੁੰਦੀ। ਕੁਝ ਅਜਿਹਾ ਹੀ ਕਰ ਦਿਖਾਇਆ ਹੈ ਪੰਜਾਬ ਦੇ ਕਪੂਰਥਲਾ ਦੇ ਵਿੱਚ ਰਹਿਣ ਵਾਲੇ ਇਸ ਨੌਜਵਾਨ ਨੇ। ਟੈਟੂ ਦਾ ਸ਼ੌਂਕ ਅੱਜਕੱਲ ਪੰਜਾਬੀਆਂ ਦੇ ਸਿਰ ਚੜ੍ਹ ਕੇ ਬੋਲਦਾ ਹੈ। ਇਸ ਨੌਜਵਾਨ ਦੇ ਸਿਰ ਦੇ ਉੱਪਰ ਵੀ ਟੈਟੂ ਦਾ ਐਸਾ ਭੂਤ ਸਵਾਰ ਹੋਇਆ ਕਿ ਇਸ ਨੇ ਆਪਣੀ ਇੱਕ ਉਸ ਜਗ੍ਹਾ ਦੇ ਉੱਪਰ ਟੈਟੂ ਬਣਾ ਲਿਆ ਕਿ ਜਿੱਥੇ ਕੋਈ ਸੋਚ ਵੀ ਨਹੀਂ ਸਕਦਾ। ਜੀ ਹਾਂ, ਇਸ ਮੁੰਡੇ ਨੇ ਆਪਣੀ ਅੱਖ ਦੇ ਵਿੱਚ ਟੈਟੂ ਬਣਾਇਆ ਔਰ ਅੱਖ ਦੇ ਵਿੱਚ ਟੈਟੂ ਬਣਾ ਕੇ ਇਸਨੇ ਭਾਵੇਂ ਬਹੁਤ ਵੱਡਾ ਜ਼ੋਖਮ ਭਰਿਆ ਕੰਮ ਕੀਤਾ ਹੈ। ਅਸੀਂ ਆਪਣੇ ਵਿਊਅਰਸ ਨੂੰ ਇਹ ਕਹਿਣਾ ਚਾਹੁੰਦੇ ਹਾਂ ਕਿ ਇਸ ਤਰੀਕੇ ਦੇ ਨਾਲ ਤੁਸੀਂ ਕਦੇ ਵੀ ਇਹ ਕੋਸ਼ਿਸ਼ ਨਾ ਕਰਿਓ, ਪਰ ਇਸ ਮੁੰਡੇ ਨੇ ਆਪਣੀ ਅੱਖ ਦੇ ਵਿੱਚ ਇਹ ਜੋ ਟੈਟੂ ਬਣਾਇਆ ਹੈ, ਇਸ ਟੈਟੂ ਨੂੰ ਬਣਾਉਣ ਦੇ ਲਈ ਉਸਨੇ ਕਿੰਨੀ ਤਕਲੀਫ ਝੱਲੀ ਹੋਏਗੀ, ਕਿੰਨਾ ਦੁੱਖ ਝੱਲਿਆ ਹੋਏਗਾ ਔਰ ਕਿਸ ਤਰੀਕੇ ਦੇ ਨਾਲ ਇਸ ਦੀ ਸੋਚ ਆਈ ਹੋਵੇਗੀ ਕਿ ਉਸਨੇ ਇਸ ਅੱਖ ਦੇ ਵਿੱਚ ਟੈਟੂ ਬਣਾਉਣਾ ਹੈ। ਇਹ ਤਸਵੀਰਾਂ ਜੋ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਇਸ ਦੇ ਵਿੱਚ ਇਹ ਸਾਫ਼ ਦਿਖਾਈ ਦੇ ਰਿਹਾ ਹੈ ਕਿ ਆਪਣੀ ਅੱਖ ਦੇ ਵਿੱਚ ਕਿਸ ਤਰੀਕੇ ਦੇ ਨਾਲ ਇਹਨੇ ਇੱਕ ਵੱਡਾ ਜ਼ੋਖਮ ਚੱਕ ਕੇ ਇਹ ਟੈਟੂ ਬਣਾਇਆ ਹੋਇਆ ਹੈ। ਜੀ ਹਾਂ, ਇਹ ਪੰਜਾਬ ਦੇ ਕਪੂਰਥਲਾ ਦਾ ਰਹਿਣ ਵਾਲਾ ਸਰੋਮਨ ਹੈ, ਜਿਸ ਨੇ ਆਪਣੀਆਂ ਅੱਖਾਂ ਦੇ ਵਿੱਚ ਹੀ ਟੈਟੂ ਬਣਾ ਲਿਆ। ਆਮ ਤੌਰ ਤੇ ਤੁਸੀਂ ਟੈਟੂ ਲੋਕਾਂ ਦੇ ਹੱਥਾਂ ਤੇ ਬਣਿਆ ਹੋਇਆ, ਬਾਹਾਂ ਤੇ ਬਣਿਆ ਹੋਇਆ, ਲੱਤਾਂ ਤੇ ਬਣਿਆ ਹੋਇਆ, ਪਿੱਠ ਤੇ ਬਣਿਆ ਹੋਇਆ, ਪੱਟਾਂ ਤੇ ਬਣਿਆ ਹੋਇਆ ਦੇਖਦੇ ਹੋ, ਪਰ ਇਹ ਜੋ ਤੁਸੀਂ ਤਸਵੀਰਾਂ ਦੇਖ ਰਹੇ ਹੋ, ਇਸ ਲੜਕੇ ਨੇ ਆਪਣੀ ਅੱਖ ਦੇ ਵਿੱਚ ਹੀ ਟੈਟੂ ਬਣਾ ਲਿਆ। ਅਸੀਂ ਵਾਰ-ਵਾਰ ਆਪਣੇ ਵਿਊਅਰਸ ਨੂੰ, ਆਪਣੇ ਦੇਖਣ ਵਾਲਿਆਂ ਨੂੰ, ਆਪਣੇ ਦਰਸ਼ਕਾਂ ਨੂੰ ਇਹ ਕਹਾਂਗੇ ਕਿ ਇਸ ਤਰ੍ਹਾਂ ਦਾ ਜ਼ੋਖਮ ਉਠਾਉਣ ਤੋਂ ਪਹਿਲਾਂ ਤੁਹਾਨੂੰ 100 ਵਾਰ ਸੋਚ ਲੈਣਾ ਚਾਹੀਦਾ ਹੈ। ਪਰ ਇਸ ਲੜਕੇ ਨੇ ਜੋ ਇਹ ਜ਼ੋਖਮ ਭਰਿਆ ਕੰਮ ਕੀਤਾ ਹੈ, ਉਸ ਦੇ ਬਾਬਤ ਇਸ ਦੇ ਵੀ ਕੁਝ ਆਪਣੇ ਵਿਚਾਰ ਨੇ। ਕੀ ਕਹਿੰਦਾ ਹੈ ਸਰੋਮਨ ਇਸ ਟੈਟੂ ਦੇ ਬਾਰੇ, ਤੁਸੀਂ ਵੀ ਸੁਣੋ।
ਸਤਿ ਸ਼੍ਰੀ ਅਕਾਲ ਭਾਜੀ, ਮੈਂ ਭਾਈ ਸੋਮਨ ਆ ਮੇਰਾ ਨਾਮ, ਮੈਂ ਕਪੂਰਥਲੇ ਦਾ ਰਹਿਣ ਵਾਲਾ। ਅਤੇ ਇਹ ਭਾਜੀ ਮੇਰਾ ਸ਼ੌਂਕ ਜਿਹੜਾ ਕਿ ਮੈਨੂੰ ਬਚਪਨ ਤੋਂ ਹੀ ਸੀਗਾ ਕਿ ਨੋਰਮਲ ਪਹਿਲਾਂ ਟੈਟੂ ਦਾ ਸੀਗਾ। ਉਸ ਤੋਂ ਬਾਅਦ ਜਿਵੇਂ ਮੈਂ ਟੈਟੂ ਦਾ ਸਟੱਡੀ ਕੀਤੀ, ਟੈਟੂ ਬਾਰੇ ਥੋੜ੍ਹਾ ਬਹੁਤਾ ਜਾਣ ਪਛਾਣ ਹੋਈ, ਮੈਨੂੰ ਪਤਾ ਲੱਗਾ ਟੈਟੂ ਬਾਰੇ ਕਿ ਕਿਵੇਂ ਹੁੰਦਾ, ਕੀ ਹੁੰਦਾ, ਠੀਕ ਆ। ਉਦੋਂ ਮੈਨੂੰ ਪਤਾ ਲੱਗਿਆ ਕਿ ਇਹ ਆਈ ਬੋਲ ਦੇ ਵਿੱਚ ਵੀ ਟੈਟੂ ਹੁੰਦਾ ਭਾਜੀ। ਅਤੇ ਮੈਂ ਇਸ ਬਾਰੇ ਸੋਚਦਾ ਸੀਗਾ ਕਿ ਹਾਂ, ਮੈਂ ਖੁਦ ਵੀ ਕਿਤੇ ਮੈਂ ਕਰਵਾਵਾਂਗਾ, ਇੰਨੇ ਜੋਗਾ ਹੋਵਾਂਗਾ, ਕਿਉਂਕਿ ਕਾਫੀ ਕੋਸਟਲੀ ਹੁੰਦਾ ਭਾਜੀ। ਅਤੇ ਕਈ ਇੱਕ ਆਪਣੇ ਦਿੱਲੀ ਦੇ ਵਿੱਚ ਆਰਟਿਸਟ ਹੈਗੇ ਆ, ਉਹਨਾਂ ਨੇ ਕਰਵਾ ਰੱਖਿਆ, ਉਹਨਾਂ ਨੇ 2017 ਦੇ ਕਰੀਬ ਕਰਾਇਆ। ਲੇਕਿਨ ਮੈਂ ਇਹ ਕਾਫੀ ਦੇਰ ਪਹਿਲਾਂ ਤੋਂ ਹੀ ਮੈਨੂੰ ਸੀਗਾ ਅਤੇ ਮੈਨੂੰ ਸੀਗਾ ਕਿ ਮੈਂ ਵੀ ਕਰਵਾਵਾਂ ਕਿਤੇ। ਅਤੇ ਬਾਅਦ ਵਿੱਚ ਹੌਲੀ ਹੌਲੀ ਚਲੋ ਮੇਰਾ ਐਕਸਪੀਰੀਅੰਸ ਟੈਟੂ ਦੇ ਵਿੱਚ ਕਾਫੀ ਵੱਧਦਾ ਗਿਆ ਅਤੇ ਮੈਂ ਫਿਰ ਇੱਕ ਦਿਨ ਮੈਂ ਵੀ ਸੋਚਿਆ ਕਿ ਹਾਂ ਵੀ ਬਾਕੀ ਟੈਟੂ ਤਾਂ ਮੈਂ ਕਰਦਾ ਹੀ ਹੈਗਾ ਕਿ ਚਲੋ ਇਹਦਾ ਵੀ ਇੱਕ ਵਾਰੀ ਕਰਕੇ ਦੇਖ ਲੈਂਦਾ, ਟਰਾਈ ਕਰ ਲੈਂਦਾ। ਅਤੇ ਮੈਂ ਥੋੜ੍ਹੀ ਬਹੁਤੀ ਸਟੱਡੀ ਕੀਤੀ ਵੀ ਕਿਵੇਂ ਕਿਵੇਂ ਹੁੰਦਾ, ਆਈਜ਼ ਦੇ ਵਿੱਚ ਕੀ ਹੁੰਦਾ ਵਾ, ਠੀਕ ਹੈ, ਕਿਹੜੀ ਲੇਅਰ ਤੱਕ ਆਪਾਂ ਕੰਮ ਕਰ ਸਕਦੇ ਹਾਂ। ਅਤੇ ਫਿਰ ਮੈਂ ਉਸ ਤੋਂ ਬਾਅਦ ਹੀ ਆਪਣੀ ਆਈਜ਼ ਦੇ ਉੱਤੇ ਕਰਨ ਦੀ ਕੋਸ਼ਿਸ਼ ਕੀਤੀ ਹੈਗੀ ਹੈ। ਪਹਿਲਾਂ ਮੈਂ ਕੁਛ ਵੀ ਆਪਣੀ ਆਈਜ਼ ਨੂੰ ਟੱਚ ਕਰਨ ਦੀ ਕੋਸ਼ਿਸ਼ ਨਹੀਂ ਕੀਤੀ, ਤਾਂ ਕਿ ਮੇਰੀ ਇਹਦੇ ਵਿੱਚ ਕੋਈ ਰਿਸਕ ਵੀ ਹੁੰਦਾ ਵਾ ਕਿ ਮੰਨ ਲਓ ਤੁਹਾਡੀ ਅੱਖ ਦੇ ਵਿੱਚ ਥੋੜ੍ਹੀ ਵੀ ਨੀਡਲ ਵੱਧ ਚਲੇਗੀ ਤਾਂ ਤੁਹਾਡੀ ਅੱਖ ਪ੍ਰੋਪਰਲੀ ਡੈਮੇਜ ਹੋ ਸਕਦੀ ਆ, ਫੁੱਲ ਬਲਾਈਂਡਨੈਸ ਹੋ ਸਕਦਾ।
ਇੰਨਾ ਵੱਡਾ ਭਾਜੀ ਤੁਸੀਂ ਰਿਸਕ ਕਿੱਦਾਂ ਲੈ ਲਿਆ ਸੀ?
ਠੀਕ। ਇਹਦਾ ਭਾਜੀ ਰਿਸਕ ਤੇ ਹੌਸਲਾ ਹੀ ਹੁੰਦਾ ਇੱਕ, ਠੀਕ ਹੈ, ਆਪਣੇ ਉੱਤੇ ਇੱਕ ਕੋਨਫੀਡੈਂਸ ਸੀਗਾ ਥੋੜ੍ਹਾ ਬਹੁਤਾ ਕਿ ਚਲੋ ਹਾਂ ਮੈਂ ਕਰ ਸਕਦਾ ਵਾਂ।
ਹੂੰ।
ਕੋਨਫੀਡੈਂਸ ਹੋਏਗਾ ਤਾਂ ਹੀ ਆਪਾਂ ਕਰ ਸਕਦੇ ਕੋਈ ਵੀ ਚੀਜ਼ ਹੁੰਦੀ ਭਾਜੀ। ਅਤੇ ਕੋਨਫੀਡੈਂਸ ਸੀਗਾ ਥੋੜ੍ਹਾ ਕਿ ਹਾਂ ਮੈਂ ਕਰ ਲਾਂਗਾ। ਅਤੇ ਸਭ ਤੋਂ ਪਹਿਲਾਂ ਭਾਜੀ ਫਿਰ ਵੀ ਆਪਾਂ ਚਲੋ ਰਿਸਕ ਵੀ ਲਿਆ, ਪਰ ਇਹ ਸੋਚ ਕੇ ਲਿਆ ਕਿ ਮੰਨ ਲਓ ਕੋਈ ਗਲਤੀ ਹੋ ਵੀ ਜਾਂਦੀ ਆ, ਠੀਕ ਹੈ, ਤਾਂ ਪ੍ਰੋਪਰ ਬਲਾਈਂਡ ਨਾ ਹੋਵਾਂ। ਇਸ ਕਰਕੇ ਅਸੀਂ ਪਹਿਲਾਂ ਇੱਕ ਅੱਖ ਦੇ ਉੱਤੇ ਅਪਲਾਈ ਕਰਕੇ ਦੇਖਿਆ ਸੀਗਾ। ਜਦੋਂ ਉਹਦੇ 'ਤੇ ਪ੍ਰੋਪਰ ਰਿਜ਼ਲਟ ਮਿਲਿਆ, ਫਿਰ ਹੀ ਮੈਂ ਦੂਸਰੀ ਅੱਖ ਦੇ ਉੱਤੇ ਕੀਤਾ ਸੀਗਾ ਭਾਜੀ, ਠੀਕ ਹੈ।
ਅਤੇ ਫੈਮਿਲੀ ਵਿੱਚੋਂ ਕਿਸੇ ਨੇ ਕੁਛ ਕਿਹਾ ਨਹੀਂ ਤੁਹਾਨੂੰ?
ਫੈਮਿਲੀ ਤੋਂ ਭਾਜੀ ਕੋਈ ਵੀ ਤੁਸੀਂ ਆਪਣੀ ਬੋਡੀ ਨਾਲ ਇੱਦਾਂ ਦਾ ਕੋਈ ਪੰਗਾ ਲਓਗੇ ਤਾਂ ਕੋਈ ਸਾਰੇ ਕਹਿਣਗੇ, ਠੀਕ ਹੈ। ਹੁਣ ਬਾਹਰ ਵੀ ਆਪਾਂ ਜਾਂਦੇ ਹਾਂ ਤਾਂ ਮੈਨੂੰ ਕਈ ਗੁੱਡ ਕਮੈਂਟ ਵੀ ਆਉਂਦੇ ਆ, ਕਈ ਬੈਡ ਕਮੈਂਟ ਵੀ ਆਉਂਦੇ ਵੀ ਤੁਸੀਂ ਇਹ ਕਾਹਤੋਂ ਕੀਤਾ, ਤੁਹਾਡੀ ਵਿਜ਼ਨ ਜਾ ਸਕਦੀ ਸੀਗੀ, ਠੀਕ ਹੈ। ਅਤੇ ਫੈਮਿਲੀ ਨੇ ਆਫ ਕੋਰਸ ਕਿਹਾ ਮੈਨੂੰ ਕਾਫੀ ਕਿ ਹਾਂਜੀ ਤੁਸੀਂ ਇੱਦਾਂ ਕਾਹਤੋਂ ਕੀਤਾ, ਨਿਗ੍ਹਾ ਜਾ ਸਕਦੀ ਸੀਗੀ, ਵਿਜ਼ਨ ਤੁਸੀਂ ਬਲਾਈਂਡ ਹੋ ਸਕਦੇ ਸੀਗੇ, ਠੀਕ ਹੈ। ਅਤੇ ਇੱਦਾਂ ਦੇ ਵੀ ਕਾਫੀ ਮੈਨੂੰ ਮਤਲਬ ਸੁਣਨ ਨੂੰ ਮਿਲਦਾ ਵਾ ਜਦੋਂ ਮੈਂ ਬਾਹਰ ਜਾਂਦਾ ਵਾਂ, ਕੋਈ ਦੇਖਦੇ ਆ, ਕਈ ਸ਼ੌਕ ਹੋ ਕੇ ਸਰਪ੍ਰਾਈਜ਼ ਹੋ ਕੇ ਵੀ ਪੁੱਛਦੇ ਆ ਕਿ ਹਾਂਜੀ ਮੈਨੂੰ ਵਧੀਆ ਲੱਗਾ। ਕਈ ਮਾੜਾ ਵੀ ਕਹਿੰਦੇ ਕਿ ਹਾਂਜੀ ਤੁਸੀਂ ਕਾਹਤੋਂ ਕਰਾਇਆ, ਵੀ ਇਸ ਚੀਜ਼ ਨਾਲ ਆਪਾਂ ਨੂੰ ਨਿਗ੍ਹਾ ਜਿਹੜੀ ਸਭ ਤੋਂ ਮਤਲਬ ਕਹਿ ਦਿੰਦੇ ਆ ਅਨਮੋਲ ਚੀਜ਼ ਹੁੰਦੀ ਆ, ਵੀ ਤੁਸੀਂ ਇੰਨਾ ਇਸ ਚੀਜ਼ ਨਾਲ ਪੰਗਾ ਨਹੀਂ ਲੈਣਾ ਚਾਹੀਦਾ ਸੀ, ਵੀ ਇੱਦਾਂ ਨਹੀਂ ਕਰਨਾ ਚਾਹੀਦਾ ਸੀਗਾ। ਬਾਕੀ ਭਾਜੀ ਹਰ ਇੱਕ ਦਾ ਆਪਣਾ ਸ਼ੌਂਕ ਹੁੰਦਾ, ਮੈਨੂੰ ਇਹ ਚੀਜ਼ ਵਧੀਆ ਲੱਗੀ, ਮੈਂ ਆਪਣੇ ਰਿਸਕ ਦੇ ਉੱਤੇ ਕੀਤਾ, ਠੀਕ ਹੈ। ਅਤੇ ਹੁਣ ਮੈਨੂੰ 5 ਸਾਲ ਹੋ ਚੁੱਕੇ ਨੇ ਇਹ ਚੀਜ਼ ਕਰਵਾਈ ਨੂੰ, ਠੀਕ ਹੈ, ਮਤਲਬ ਕੀਤੇ ਨੂੰ।
ਹੂੰ।
ਅਤੇ ਇੱਦਾਂ ਦਾ ਕੋਈ ਵੀ ਨਹੀਂ ਹੈਗਾ, ਚਲੋ ਵਾਹਿਗੁਰੂ ਦਾ ਸ਼ੁਕਰ ਹੈ ਵੀ ਇੱਦਾਂ ਦਾ ਕੁਛ ਹੋਇਆ ਨਹੀਂ, ਠੀਕ ਹੈ।
ਕਿੰਨੀ ਕੁ ਕੋਸਟ ਆ ਜਾਂਦੀ ਹੈ ਇੱਦਾਂ ਅੱਖਾਂ ਦੇ ਵਿੱਚ?
ਇਹ 'ਤੇ ਭਾਜੀ ਮੈਂ ਤੁਹਾਨੂੰ ਦੱਸਿਆ, ਇਹਦੇ ਤੋਂ 9 ਤੋਂ 10 ਲੱਖ ਖਰਚਾ ਆ ਜਾਂਦਾ ਵਾ ਜੇ ਤੁਸੀਂ ਬਾਹਰੋਂ ਕਰਵਾਉਂਦੇ ਆ ਕਿਸੇ ਤੋਂ।
ਜੀ।
ਇੰਡੀਆ ਦੇ ਵਿੱਚ ਹੁਣ ਇਹ ਚੀਜ਼ ਹੋਣੀ ਸ਼ੁਰੂ ਹੋਈ ਆ, ਬਟ ਜਦੋਂ ਮੈਂ ਕਰਵਾਇਆ ਸੀਗਾ ਉਦੋਂ ਇੱਦਾਂ ਦਾ ਕੁਛ ਨਹੀਂ ਸੀਗਾ, ਠੀਕ ਆ। ਅਤੇ ਹੁਣ ਤਾਂ ਇਹ ਚੀਜ਼ ਆਪਣੇ ਮੁੰਬਈ ਵਾਲੀ ਸਾਈਡ ਚਲੋ ਜੋ ਉੱਧਰ ਕਰ ਦਿੰਦੇ ਆ, ਬਟ ਜਦੋਂ ਮੈਂ ਕਰਵਾਇਆ ਸੀ ਉਦੋਂ ਇੱਦਾਂ ਦਾ ਕੁਛ ਨਹੀਂ। ਫਿਰ ਉਹਦਾ ਕਰਕੇ ਹੀ ਮੈਂ ਖੁਦ ਹੀ ਆਪਣੇ 'ਤੇ ਟਰਾਈ ਕੀਤੀ ਸੀਗੀ ਕਿ ਚਲੋ ਮੈਂ ਖੁਦ ਇਹ ਚੀਜ਼ ਕਰਕੇ ਦੇਖ ਲੈਂਦਾ ਵਾਂ ਵੀ ਹੋ ਸਕਦਾ ਹੋ ਜਾਵੇ।
ਕਿਤੇ ਬਾਹਰੋਂ ਵੀ ਤੁਹਾਨੂੰ ਫੋਨ ਫੋਨ ਆਉਂਦੇ ਰਹੇ ਆ ਜਾਂ ਕਿੱਦਾਂ ਟੈਟੂ?
ਹਾਂਜੀ ਭਾਜੀ, ਮੈਨੂੰ ਜਦੋਂ ਮੈਂ ਆਪਣੇ 2022 ਦੇ ਵਿੱਚ ਟੈਟੂ ਐਗਜ਼ੀਬਿਸ਼ਨ ਹੋਈ ਸੀਗੀ ਦਿੱਲੀ ਦੇ ਵਿੱਚ, ਉੱਥੇ ਮੈਂ ਵਿਜ਼ਿਟ ਕੀਤਾ ਸੀਗਾ ਅਤੇ ਉੱਥੇ ਮੈਨੂੰ ਕਾਫੀ ਆਰਟਿਸਟ ਨੇ ਅਪਰੋਚ ਕੀਤੀ ਸੀਗੀ ਕਿ ਸਾਡੇ ਵੀ ਟੈਟੂ ਇਹ ਵਾਲਾ ਕਰਵਾਉਣਾ ਚਾਹੁੰਦੇ ਹਾਂ ਅਸੀਂ, ਵੀ ਸਾਡੇ ਵੀ ਇਹ ਕਰ ਦਿਓ। ਅਤੇ ਉਦੋਂ ਭਾਜੀ ਮੈਂ ਮਨਾ ਕਰ ਦਿੱਤਾ ਸੀ, ਕਿਉਂਕਿ ਮੈਨੂੰ ਉਦੋਂ ਆਪਣੇ 'ਤੇ ਸੀਗਾ ਕਿ ਚਲੋ ਮੈਂ ਆਪਣੇ ਕਰ ਸਕਦਾ ਵਾਂ, ਬਟ ਕਿਸੇ ਹੋਰ ਦੇ ਮੇਰੇ ਕਰਨ ਦੀ ਇੰਨੀ ਹਿੰਮਤ ਨਹੀਂ ਸੀ। ਮੈਂ ਚਾਹੁੰਦਾ ਨਹੀਂ ਸੀ ਵੀ ਕਿਸੇ ਹੋਰ ਦਾ ਮੇਰੇ ਕਰਕੇ ਨੁਕਸਾਨ ਹੋ ਜਾਵੇ, ਤਾਂ ਕਰਕੇ ਉਦੋਂ ਮੈਂ ਮਨਾ ਕਰ ਦਿੱਤਾ ਸੀਗਾ।
ਅਤੇ ਤੁਸੀਂ ਟੈਟੂ ਦੀ ਹੀ ਲਾਈਨ ਕਿਉਂ ਚੁਣੀ ਹੈ, ਕੋਈ ਹੋਰ ਨਹੀਂ?
ਭਾਜੀ ਮੈਨੂੰ ਬਚਪਨ ਤੋਂ ਸ਼ੌਂਕ ਸੀਗਾ ਇਸ ਚੀਜ਼ ਬਾਰੇ ਕਿ ਹਾਂ ਮੈਂ ਟੈਟੂ ਫੀਲਡ ਦੇ ਵਿੱਚ ਜਾਣਾ ਵਾ, ਠੀਕ ਹੈ। ਲੋਕਾਂ ਨੂੰ ਦੇਖਦਾ ਸੀਗਾ ਵੀ ਹਾਂ ਵੀ ਚਲੋ ਇੱਦਾਂ ਕਰਦੇ ਆ, ਉਦੋਂ ਥੋੜ੍ਹਾ ਨਵਾਂ ਨਵਾਂ ਸੀਗਾ, ਠੀਕ ਹੈ, ਸਾਰਿਆਂ ਨੂੰ ਮਤਲਬ ਜੇ ਕੂਲ ਜਿਹਾ ਕਹਿ ਲੈਂਦੇ ਆਪਾਂ, ਕੂਲ ਜਿਹਾ ਲੱਗਦਾ ਸੀਗਾ ਕੰਮ, ਅਤੇ ਉਦੋਂ ਤੋਂ ਹੀ ਮੇਰੇ ਆਪਣੇ ਦਿਮਾਗ ਦੇ ਵਿੱਚ ਬੈਠ ਗਿਆ ਵੀ ਹਾਂ, ਮੈਂ ਇਹੀ ਕੰਮ ਕਰਨਾ। ਅਤੇ ਉਸ ਤੋਂ ਬਾਅਦ ਮੈਂ ਇਹ ਆਪਣੀ ਸਾਰੇ ਬਲਬੂਤੇ 'ਤੇ ਆਪਣਾ ਇਹ ਕੰਮ ਸਟੈਬਲਿਸ਼ ਕੀਤਾ ਸੀ।
ਅੱਖਾਂ ਦੇ ਵਿੱਚ ਟੈਟੂ ਬਣਾਉਣ 'ਤੇ ਕਿੰਨਾ ਕੁ ਟਾਈਮ ਲੱਗਾ ਤੁਹਾਨੂੰ?
ਮੈਨੂੰ ਭਾਜੀ ਨੋਰਮਲੀ ਜੇ ਆਪਾਂ ਹੁਣ ਮੈਨੂੰ ਆਪਣੇ 'ਤੇ ਹੈਗਾ, ਜੇ ਕੋਈ ਮੇਰੇ ਤੋਂ ਕਰਵਾਉਣ ਆਉਂਦਾ ਮੈਂ ਕਰ ਸਕਦਾ, ਠੀਕ ਹੈ। ਜੇ ਬੰਦਾ ਸਟੇਬਲ ਹੈਗਾ ਵਾ, ਆਪਣੇ ਆਪ ਦੇ ਵਿੱਚ ਸ਼ਾਂਤ ਹੈਗਾ ਬੈਠਾ ਕਿ ਹਾਂ ਮੈਂ ਕਰਵਾ ਸਕਦਾ ਵਾ, ਤਾਂ ਮੈਨੂੰ ਸਿਰਫ 5 ਮਿੰਟ ਲੱਗਣੇ ਭਾਜੀ ਕਰਨ ਨੂੰ, ਠੀਕ ਹੈ। ਬਾਹਲਾ ਕੋਈ ਇਹਦੇ ਵਿੱਚ ਹੁੰਦਾ ਨਹੀਂ ਹੈ, ਬਸ ਹਲਕੀ ਜਿਹੀ ਇੰਜੈਕਟ ਹੁੰਦੀ ਨੀਡਲ ਅੱਖ ਦੇ ਅੰਦਰ ਅਤੇ ਉਸ ਤੋਂ ਬਾਅਦ ਇਹ ਆਪਾਂ ਇਹਨੂੰ ਡਰੋਪ ਕਰ ਦਈਦਾ ਅੱਖ ਦੇ ਵਿੱਚ, ਅਤੇ ਉਸ ਤੋਂ ਬਾਅਦ ਉਹ ਆਟੋਮੈਟਿਕਲੀ ਅੱਖ ਦੇ ਵਿੱਚ ਫੈਲਣਾ ਸ਼ੁਰੂ ਹੋ ਜਾਂਦੀ। ਮੈਂ ਜਦੋਂ ਕੀਤਾ ਸੀਗਾ, ਮੈਂ ਖੁਦ ਕਰਨਾ ਸੀਗਾ, ਇਸ ਕਰਕੇ ਮੈਨੂੰ 2 ਘੰਟੇ ਕਰੀਬ ਲੱਗ ਗਿਆ ਸੀਗਾ ਟਾਈਮ।